Guys, welcome to back my channel. ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ vlog ਦੇ ਵਿੱਚ। ਤੇ ਮਿੱਤਰੋ ਕਹਿੰਦੇ ਕਿੱਥੇ ਪਹੁੰਚ ਚੁੱਕੇ ਆ? ਕਹਿੰਦੇ Song ਦੀ ਸ਼ੂਟਿੰਗ ਆ ਹੈ, ਕਹਿੰਦੇ ਕਮਿੰਗ ਸੂਨ Song ਹੈ। ਆਜੋ ਬਾਕੀ ਦਿਖਾਉਣੇ ਆ ਅੱਗੇ ਸਾਰਾ ਕੁਝ ਬਈ Song ਸੱਚੀ ਆ ਰਿਹਾ ਜਾਂ ਨਹੀਂ, ਹਨਾ। ਦੇਖੋ ਆਪਣਾ ਸ਼ੂਟਿੰਗ ਦਾ ਸੈੱਟ ਬਾਕੀ ਸਾਰਾ। ਹੂੰ ਇੱਧਰ ਦੇਖੋ, ਕਿਆ ਬਾਤ ਹੈ। ਹਾਂ ਫਿਰ ਕਿਹੜਾ ਗਾਣਾ ਕਰਨਾ? ਦਾ ਕੈਮਰਾਮੈਨ ਵੀ ਸਾਡੇ ਨਾਲ ਹੀ ਰੋਲ ਗਿਆ। ਸਾਨੂੰ ਕੋਈ ਲੋਕੇਸ਼ਨ ਹੀ ਨਹੀਂ ਲੱਭਦੀ। ਇੰਨੀਆਂ ਲੋਕੇਸ਼ਨ ਤਾਂ ਵੀ ਨਹੀਂ ਲੋਕੇਸ਼ਨ ਲੱਭਦੀ। ਜਾਂਚ ਪੜਤਾਲ ਹੀ ਆ ਰਹੀ ਆ ਬਹੁਤ ਹੀ ਜ਼ਿਆਦੇ। ਅੱਧਾ ਘੰਟਾ ਲਾ ਕੇ ਜਾਂਚ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਿਆ ਉਹ ਤਾਂ ਵਾਹਵਾ ਦੂਰ ਆ, ਤਿੰਨ ਸੌ ਮੀਟਰ ਹੈ ਇੱਥੋਂ। ਚਲੋ ਕੋਈ ਨਹੀਂ, ਚੱਲਦੇ ਆ। ਕਹਿੰਦਾ ਤਿਆਰ ਹੋ ਲੈਣ ਦੋ ਬੰਦਿਆਂ ਨੂੰ, ਹਨਾ। ਕਹਿੰਦਾ ਪੋਜ ਹਿੱਟ ਹੋ ਗਿਆ। ਬਾਈ ਹੋਣੀ ਵੀ ਆਪਣੇ ਪੋਜ 'ਚ ਹੀ ਖਿੱਚ ਰਹੇ ਹਨਾ। ਚਲੋ ਕੋਈ ਨਹੀਂ। ਫੋਟੋ ਸ਼ੂਟ ਹੋ ਰਿਹਾ, ਦਿਖਾ। ਪ੍ਰਾਈਵੇਸੀ ਵਾਲਾ ਗਲਾਸ ਲੱਗ ਰਗ ਰਾ ਦੇ। ਹੇ ਟੇਕ ਵਨ ਲੈਣਾ, ਫਿਰ ਲਾਈਟਾਂ ਲੁੱਟਾਂ ਜਾ ਕੇ ਤੁਰੇ ਜਾਂਦੇ ਆ। ਅਜੇ ਤਾਂ ਆਦੀ ਸ਼ਕਲ ਨਹੀਂ ਦਿਖਾਈ, ਅਜੇ ਤਾਂ ਬਾਈ ਹੋਣੀ ਆਉਣਗੇ ਵਿੱਚ। ਮੈਂ ਕਿਹਾ ਆਦੀ ਸ਼ਕਲ ਘੱਟ ਦਿਖਾਉਣੀ, ਅਜੇ ਤਾਂ ਬਾਈ ਹੋਣੀ ਆਉਣਗੇ। ਟੇਕ ਵਨ, ਟੇਕ ਟੂ, ਟੇਕ ਥ੍ਰੀ, ਬਸ ਆਹੀ ਹੋਣੀ ਅਜੇ ਤਾਂ। ਤਿੰਨ ਸੌ ਮੀਟਰ ਕਹਿ ਕੇ ਇੱਕ ਕਿਲੋਮੀਟਰ ਲੈ ਆਇਆ। ਆਈ ਨਾ ਕਰ, ਹਜੇ ਵੀ ਕਹਿੰਦਾ ਆਪਾਂ ਹੋਰ ਕਿਤੇ ਆ ਕੇ ਲੱਗਦੇ ਆ। ਆਹ ਤਾਂ ਲੱਭ ਗਿਆ ਜੀ ਆਪਾਂ ਨੂੰ। ਹੁਣ ਅੱਧਾ ਕੁ ਘੰਟਾ ਆਪਾਂ ਇੱਥੇ ਖੜੇ ਆ, ਬੰਦੇ ਸਾਡੇ ਆਏ ਨਹੀਂ, ਹੁਣ ਅਸੀਂ ਫੇਰ ਹੁਣ ਚੱਲੇ ਆ। ਤੇ ਆਜੋ ਫਿਰ ਦਿਖਾ ਦਈਏ ਸ਼ਕਲ। ਮੈਂ ਕਿ ਬਾਲ ਬੂਲ ਚ ਨਹੀਂ ਸੈੱਟ ਅੱਜ, ਪਤਾ ਨਹੀਂ ਨਾਲ ਹੀ ਇਹ ਚੁੰਬੜੀ ਜਾਂਦੇ। ਕੋਈ ਨਹੀਂ, ਖਣੀ ਸ਼ੈਂਪੂ ਬਦਲਿਆ ਤਾਂ ਇਹਦਾ ਵੀ ਚੱਕਰ ਹੋ ਸਕਦਾ, ਕੀ ਕਹਿ ਸਕਦੇ ਆ। ਤੇ ਬਾਕੀ ਆਜੋ ਦੇਖੀਏ ਯਾਰ, ਕੀ ਪਤਾ ਰਾਹ 'ਚ ਹੀ ਆ ਜਾਣ। ਪ੍ਰੀ ਵੈਡਿੰਗ ਵਾਲੇ ਬੰਦੇ ਤਾਂ ਤੁਰੇ ਜਾਂਦੇ। ਸਟਾਰਟ ਆ ਕੰਮ। ਪ੍ਰੀ ਵੈਡਿੰਗ ਦੇ ਬਿਹਾਈਂਡ ਦਾ ਸੀਨ ਚੈੱਕ ਕਰ ਲਓ। ਟੇਕ ਵਨ ਵੀ ਨਹੀਂ ਹੋਇਆ, ਤੋਰੀ ਫਿਰਦੇ ਅਸੀਂ ਤੁਰੇ ਹੀ ਜਾਂਦੇ ਆ। ਟੇਕ ਵਨ ਹਜੇ ਤੱਕ ਨਹੀਂ ਹੋਇਆ। ਸ਼ੂਟ ਕਰਨ ਤੋਂ ਪਹਿਲਾਂ ਕਹਿੰਦੇ ਇੱਕ ਵਾਰ ਡੱਗ ਵੀ ਚੁੱਕੇ ਨੇ। ਕਹਿੰਦੇ ਸਟਾਰਟਿੰਗ ਜੀ ਤਾਂ ਹੋ ਗਈ ਆ, ਚਾਰ ਪੰਜ ਟੇਕ ਜੇ ਹੋ ਗਏ ਆ। ਬਾਕੀ ਦੇਖਦੇ ਆ ਹੁਣ ਅੱਗੇ ਬਣਦਾ ਕੀ ਹੈ। ਉਹ ਵੀ ਆਪਾਂ ਚੱਲਦੇ ਪਿੰਡ ਵੱਲ ਨੂੰ ਫੇਰ। ਅੱਧਾ ਸਮਾਨ ਘਰੇ ਸੱਟਿਆ, ਹੁਣ ਉਹ ਚੱਕ ਕੇ ਲਿਆਉਣੇ ਆ। ਲਵਰ ਕਹਿੰਦਾ ਹੰਬੜੀਆਂ, ਉਹਨੇ ਡਰ ਜਾਣਾ ਨਾ। ਆ ਚਲੀਏ ਕੋਈ ਮਿੱਤਰੋ। ਕਹਿੰਦੇ ਸਮਾਨ ਸਮੂਨ ਵੀ ਆਪਾਂ ਚੱਕ ਲਿਆਂਦਾ। ਮਿੱਤਰ ਕਹਿੰਦੇ ਹੁਣ ਸੀਗੇ ਖਾ ਪੀ ਕੇ ਹੋ ਗਏ ਵਿਹਲੇ ਆ, ਵਿਹਲੇ ਹੋ ਗਏ ਹੁਣ ਕਹਿੰਦੇ ਝੂਲੇ ਤੇ। ਓਏ ਮੈਂ ਇਹਦੇ ਤਾਂ ਹੀ ਇੰਨਾ ਫੋਟੋ ਖਿੱਚੀ। ਹੁਣ ਤੁਹਾਨੂੰ ਇੱਕ ਟੌਪ ਦੀ ਮਰਸਡੀ ਦਿਖਾਈਏ, ਜਿਹੜੀ ਸਾਰਿਆਂ ਨਾਲੋਂ ਮਹਿੰਗੀ ਮਰਸਡੀ ਆ, ਜਿਹਦੇ ਆਪਾਂ ਵਿੱਚ ਬੈਠੇ ਆ। ਕਿੰਨੇ ਕਰੋੜ ਦੀ ਆ ਇਹ? ਹੋਊਗੀ ਇੱਕ ਦੋ ਕਰੋੜ ਦੀ ਯਾਰ, ਬਾਬੇ ਜਿਸ ਹਿਸਾਬ ਨਾਲ ਹੈਗੀ ਆ ਨਾ, ਇੰਨੇ ਕੁ ਦੀ ਤਾਂ ਹੋਊਗੀ, ਹੈਨਾ। ਪਹਿਲਾਂ ਤੂੰ ਆਈਸਕ੍ਰੀਮ ਹੀ ਵੇਚ ਲੈ। ਦਿਖਾ ਦਈਏ ਫਿਰ ਇਹਨਾਂ ਨੂੰ ਖੁਦ। ਦੇਖੋ ਬਈ, ਜਿਹੜਾ ਮੀਟਰ ਆ ਨਾ, ਇਹ ਤੁਹਾਨੂੰ ਕਿਸੇ ਵੀ ਗੱਡੀ 'ਚ ਦੇਖਣ ਨੂੰ ਨਹੀਂ ਮਿਲਦਾ ਜਿਹੜਾ ਅੱਜ ਆਪਾਂ ਦਿਖਾਇਆ ਇਹਨਾਂ ਨੂੰ। ਕੀ ਬਾਤ ਹੈ, ਇਹ ਆ ਮਰਸਡੀ। ਕਿਉਂ ਆਹ ਵਾਲੇ ਤੁਹਾਨੂੰ ਪੱਖੇ ਨਹੀਂ ਮਿਲਣੇ, ਖੁੱਲੀ ਹਵਾ ਛੱਡਦੇ ਆ, ਖੁੱਲੀ ਪੂਰੀ ਐ ਵਾਲੇ ਬਲੋਰ। ਕਿਆ ਬਾਤ, ਮਿਊਜ਼ਿਕ ਸਿਸਟਮ ਤਾਂ ਨਵਾਂ ਹੀ ਆ, ਇਹਨੂੰ ਨਹੀਂ ਨਿੰਦ ਸਕਦੇ। ਕੀ ਆ ਬਟਨ ਬੁਟਨ ਦੇਖੋ ਤੁਸੀਂ, ਹਨਾ। ਕਿਆ ਬਾਤ ਹੈ, ਘੈਂਟ ਗੱਲ ਵਾ। ਆਹ ਦੇਖੋ, ਵਲੌਗਿੰਗ ਕਰਨ ਲਈ ਘੈਂਟ ਲਾਈਟ ਲਾਈ ਹੈ ਨਾ ਬਈ, ਸਾਫ਼ ਆਵੇ ਬੰਦੇ ਮੂੰਹ। ਕੀ ਬਾਰੀਆਂ ਬੁਰੀਆਂ ਦੇਖੋ, ਕਲੱਚ ਪੈਡਲ, ਗੇਅਰ ਦੇਖੋ ਤੁਸੀਂ, ਆਟੋ ਹੀ ਆ ਕੰਮ। ਕਿਆ ਬਾਤ ਹੈ। ਹੈਂ ਜਿੰਨਾ ਕੁ ਸ਼ੂਟ ਕੀਤਾ ਉਹਨਾਂ ਦੇਖ ਰਿਹਾ ਬਈ ਸਹੀ ਹੈ ਜਾਂ ਨਹੀਂ। ਹੈਲੋ ਕਰ ਦੋ। ਲਾਡੀ ਹੋਣੀ ਹੈਗੇ ਆ, ਬਚ ਗਏ ਲਾਡੀ ਜੀ, ਮਿੱਦੇ ਗਏ ਸੀ, ਬਚ ਗਿਆ।
ਹਾਂ, ਬਚ ਗਏ, ਬਚ ਗਏ, ਥੋੜੇ ਜਿਹੇ ਬਸ ਰਗੜਾਂ ਜਿਹੀਆਂ ਆ ਗਈਆਂ।
ਹੋਰ ਕਿਵੇਂ ਚੱਲ ਰਿਹਾ?
ਘੈਂਟ ਆ ਜੀ।
ਘੈਂਟ ਕੰਮ। ਲੱਭਿਆ ਨਹੀਂ? ਆ ਗਿਆ, ਪਾਸੇ ਹੋ ਜਾਓ, ਉਹ ਆ ਗਿਆ। ਆ ਲੈਣ ਦੇ ਇੱਧਰ ਨੂੰ।
ਚੱਲ ਚੱਲ, ਆ ਗਿਆ, ਆ ਗਿਆ।
ਲੈ ਆ ਗਿਆ, ਚੱਲ ਫੜਿਆ ਗਿਆ, ਫੜਿਆ ਗਿਆ। ਇੱਧਰ ਇੱਧਰ ਕਿੱਧਰ ਚਾਈ ਕਰ ਗਿਆ, ਮੈਡਲ ਪਾਉਣ ਨੂੰ ਫਿਰਦਾ। ਕੀ ਕਹਿੰਦੇ ਇਹ ਕਵਰ ਦਾ ਕਿਰਾਇਆ ਪੁੱਛਦੇ ਨਾ।
ਗੱਲ ਕਰ, ਗੱਲ ਕਰ,
ਪ੍ਰੀ ਵੈਡਿੰਗ ਫ੍ਰੀ ਚ ਆ ਬਸ, ਸਰ ਜੋ ਇੰਨਾ ਬਹੁਤ ਆ, ਆਪਾਂ ਬਾਹਲਾ ਕਿਰਾਇਆ ਮੰਗਦੇ ਨਹੀਂ।
ਚੈੱਕ ਕਰ ਮਾੜਾ ਜਿਹਾ, ਤੂੰ ਬਲੌਗ ਚੈੱਕ ਕਰ।
Like, comment, share, Babbu photographer. Babbu photograph
ਇਹ ਇਹ ਥੋੜਾ ਢਿੱਲਾ
ਹਾਂ, ਕਬੂਤਰ ਉਹ ਬੰਦਾ ਆਪਣਾ ਹੀ ਆ ਫੇਰ ਠੀਕ ਆ।
ਨਾ ਨਾ
ਕਬੂਤਰ ਨਹੀਂ ਫੜੇ ਜਾਂਦੇ ਇਹਨਾਂ ਨੂੰ। ਬਾਈ ਆਪਣੇ ਵਾਲਾ ਹੈਗਾ ਉਹ ਵੇ, ਕਹਿੰਦੇ ਡਿੱਗ ਪਿਆ ਥੱਲੇ ਇੱਧਰ।
ਬਈ, ਧਿਆਨ ਨਾਲ ਆਏ ਮਾੜਾ ਜਿਹਾ, ਗੁਟਕਾ ਪੁਟਕਾ ਡਾਈ ਹੱਥ ਨਾ ਥੱਲੇ। ਔਰ ਕਿਉਂ ਬਾਈ ਵੀਰੇ ਦੇ ਵੱਜੀ ਸੱਟ ਲੱਗ।
ਅਸੀਂ ਤਾਂ ਤੈਨੂੰ ਲੱਭਣ ਗਏ, ਤੂੰ ਲੱਭ ਗਿਆ ਹੈ। ਲਾਡੀ, ਮੈਂ ਤੈਨੂੰ ਕਿਹਾ ਤੋੜੇ ਨਾ ਪੰਗੇ ਨਾ ਲੈ।
ਹਾਂਜੀ। ਨਹੀਂ ਨਹੀਂ, ਤੋੜੇ ਨਹੀਂ ਪੰਗੇ ਲੈਣੇ, ਉਹ ਬਹੁਤ ਮਹਿੰਗੀ ਚੀਜ਼ ਆ ਉਹ।
ਤੈਨੂੰ ਪਤਾ ਜੇ ਟੁੱਟ ਗਿਆ ਇਹਨਾਂ ਨੇ ਦੇ ਲੈ ਡੇਢ ਸੌ ਦਾ ਕਿੰਨੇ ਚ ਬਣਾ ਲੈਣਾ, ਛੇ ਸੱਤ ਛੇ ਸੱਤ ਸੌ ਦਾ ਕਹਿ ਦੇਣਾ।
ਔਰ ਬਣਿਆ ਵੀ ਬਹੁਤ ਵਧੀਆ ਆ ਦੇਖ, ਆਹ ਦੇਖ, ਉਹ ਗੋਲ ਗੋਲਨੈਸ ਦੇਖ ਲਓ ਜੀ,
ਗੋਲਨੈਸ
ਹਾਂ, ਇੱਕ ਉਹਨਾਂ ਨੇ ਕਹਿਣਾ ਸਪੈਸ਼ਲ ਬਣਾਇਆ, ਉਹਦੇ ਪੈਸੇ ਅੱਡ ਆ, ਤੇ
ਗੋਲਨੈਸ ਦੇਖ ਲਓ।
ਚੈੱਕ ਕਰ ਤੂੰ
ਹਾਂ,
ਇੱਕ ਰੰਗ
ਗੋਲਨੈਸ।
ਉਹ ਤੂੰ ਲਿਫਾਫਾ ਦੇ ਕਿੱਥੇ ਸੱਟ ਕੇ ਆਇਆ।
ਕੀਤਾ ਉਹਦੇ ਪੈਸੇ ਅੱਡ ਆ, ਇੱਕ ਰੰਗ ਕਰਾਇਆ ਉਹਦੇ ਪੈਸੇ ਅੱਡ ਆ, ਤੇ ਹਨਾ ਇੱਕ ਜਿਹੜਾ ਇੱਥੋਂ ਤੱਕ ਲੈ ਕੇ ਆਂਦਾ ਉਹਦਾ ਕਿਰਾਇਆ ਅੱਡ ਆ।
ਹਾਂ, ਖੜ ਜੇ ਭਾਜੀ। ਹੈਂ, ਸਹੀ ਗੱਲ ਆ, ਟਰਾਂਸਪੋਰਟ ਦਾ ਵੀ ਉਹਦਾ ਵੀ ਪੈ ਜਾਣਾ ਗਾ।
ਐਂ ਕਰਕੇ ਉਹਨਾਂ ਨੇ ਤੈਨੂੰ ਪਤਾ ਤੂੰ ਸਮਝ ਜਾ ਕਰ।
ਬਾਕੀ ਕਲਾਕਾਰ ਦਾ ਟਾਈਮ ਨਾ ਮਿਲੇ, ਉਹ ਵੀ ਨਹੀਂ ਹਜੇ ਪਤਾ।
ਹਾਂ ਹਾਂ ਹਾਂ, ਕੀ ਵਿਚਾਰ ਕੀਤਾ ਉਹਦਾ?
ਸਹੀ ਗੱਲ ਆ ਜੀ, ਗਲਤੀ ਹੋ ਗਈ ਜੀ।
ਪ੍ਰੀ ਵੈਡਿੰਗ ਫ੍ਰੀ ਆ।
ਜੀ ਭਾਜੀ ਹੈਂ ਜੀ, ਹੈਂ ਜੀ, ਹਾਂਜੀ, ਹਾਂ, ਸਿਆਣੇ ਨਹੀਂ ਜੀ।
ਹਾਂਜੀ, ਤੁਸੀਂ ਕਹੋ ਜੀ ਸਾਡੇ ਨਾਲ ਤਾਂ ਆਏ ਨਹੀਂ।
ਐ ਬੜਾ ਬੋਲਦਾ ਹੁੰਦਾ ਨਾ।
ਇਹ ਕੈਮਰੇ ਨਾਲ ਪੂਰੇ ਫੈਮਿਲੀਅਰ, ਆਪਣੇ ਵਾਂਗੂ ਥੋੜੀ ਆਪਾਂ ਸ਼ਾਹੀ ਨਹੀਂ ਸਕਦੇ।
ਹੂੰ,
ਸ਼ਾਈਨੈਸ ਨਹੀਂ, ਸ਼ਾਈਨੈਸ ਹਰੇਕ ਦੇ ਆ ਜਾਂਦੇ ਬਈ ਜਦੋਂ ਕੈਮਰਾ ਮੂਹਰੇ ਕਰ ਦਈਏ।
ਸ਼ਾਈਨੈਸ ਕਿਹਦੀ ਆ? ਹੂੰ ਹਾਂ ਹਾਂ ਹੂੰ ਆਪਾਂ ਇੱਕਦਮ ਉੱਤੋਂ ਹੀ ਛੱਪ ਮਾਰੀ ਤਾਂ ਫਿਰ ਉਹ ਔਖੇ ਵੇਲੇ ਉਹਨੂੰ ਬੋਲਣਾ।
ਹਾਂਜੀ ਹਾਂਜੀ ਬੋਲੋ, ਉਦੋਂ ਨਹੀਂ ਕੋਈ ਸੋਚਦਾ ਹੁੰਦਾ, ਇਹ ਤਾਂ ਬਾਹਲੀ ਆ। ਹਾਂ,
ਹਾਂ,
ਦੇਖਿਆ,
ਦੇਖਿਆ ਸੰਗ ਗਿਆ।
ਉਹ
ਇਹਦੇ ਬਾਈ ਦਾ ਇੰਟਰਵਿਊ ਕਰ।
ਹਾਂ ਲੈ ਬਾਈ ਵੀ ਘੁੰਮ ਗਿਆ, ਆਏ ਨਾ ਕਰਾਂ ਹੈ ਹੋਰ ਨਾ ਮੁੜ ਕੇ ਬਾਅਦ ਚ ਕੁਐਸਚਨ ਚ ਗੈਪ ਪੈਂਦਾ ਫਿਰ ਫਿਰ ਇੱਥੇ ਹੱਸ।
ਕੁਐਸਚਨ ਵੀ ਹੋਣੇ ਚਾਹੀਦੇ ਇੰਟਰਵਿਊ ਵਾਲੇ।
ਹਾਂ, ਘੱਟ ਦਿਆ ਕਰੋ ਇਹ ਵੀਰ ਜੀ, ਗੈਪ ਘੱਟ।
ਸਮੋਕ।
ਚਲੋ ਵੀਰੇ ਕਰ ਦੋ ਵੀਰੇ, ਸਾਈਡ ਤੇ ਹੋ ਜਾਓ।
ਦੇਖੋ ਬਈ ਫੋਟੋਆਂ ਖਿੱਚਣ ਲਈ ਕੀ ਕੀ ਕਰਨਾ ਪੈਂਦਾ ਵਿਚਾਰੇ ਨੂੰ। ਹੂੰ
ਹਾਂਜੀ ਹਾਂਜੀ, ਥੋੜਾ ਥੋੜਾ ਸਾਈਡ ਤੇ ਵੀਰੇ ਹੋਇਆ, ਥੋੜਾ ਸਾਈਡ ਤੇ।
ਸਪੌਟ ਦਾਦਾ ਹੁਣੀ ਵੀ ਪਹੁੰਚ ਚੁੱਕੇ ਨੇ ਛਤਰੀਆਂ ਛੁਤਰੀਆਂ ਲੈ ਕੇ। ਮੈਂ ਸਭ ਕੁਝ ਦੇਖ ਲਿਆ ਬਈ ਕਿਵੇਂ ਖਿੱਚਦੇ ਫੋਟੋਆਂ। ਹੂੰ, ਇਹ ਤਾਂ ਮੈਥੋਂ ਸਿੱਖੇ ਆ।
ਏਦਾਂ
ਮੈਂ ਘਰੇ ਭਾਜੂ ਕੈਮਰਾ ਲੈ ਕੇ ਆਏ ਨਾ ਕਰੀ, ਡਰਾਈ ਨਾ।
ਹੈ ਓ
ਓਏ ਗੁਰੂਆ, ਡੀਜ਼ਲ ਦੀ ਸਮੈਲ ਨਹੀਂ ਆਣੀ
ਤੂੰ ਗੱਡੀ ਚਲਾਣਾ, ਐਸੀ ਕਿਹੜਾ ਘਰੇ ਦੱਸ ਕੇ ਨਹੀਂ ਆਈ ਅੱਜ ਨਹੀਂ ਆਉਣਾ।
ਲੈ ਕੇ ਆਵਾਂ।
ਦੂਜੂ ਟਪਾਈ ਐ ਤਾਂ ਨੂੰ ਕਰਕੇ ਨਾ ਜੜੇ ਜੜੀ ਦੂਜੀ ਨਹੀਂ ਉਹਦੀ ਤਾਂ ਢਲਾਂਗ ਨਹੀਂ ਬਣੀ, ਭਜਾ ਕੇ ਲੈ ਮਗਰੋਂ ਐ ਚੱਕ ਕੇ ਜੰਪ ਕੀਤਾ।
ਯਾਰ, ਤੁਹਾਡੇ ਬਿਨਾਂ ਕੈਮਰਾ ਰੁੱਸ ਜਾਂਦਾ ਯਾਰ।
ਪਿੱਛੇ ਨੂੰ ਗਈ ਕਿ ਅੱਗੇ ਜਾ ਕੇ?
ਨਾ ਨਾ, ਅੱਗੇ ਅੱਗਾ ਚੱਕ ਕੇ ਗਾਂਹ ਨੂੰ ਆਈ, ਜੰਪ ਕੀਤਾ ਉਹਨੇ ਰੇਂਜ ਰੋਵਰ ਵਾਲੇ ਨੇ, ਸਟੰਟ ਕਰਾਇਆ ਸੀ।
ਕਿਹਨੇ? ਅੱਛਾ, ਜਾ ਯਾਰ, ਤੂੰ ਬਾਬਾ ਥੱਲੇ ਨਹੀਂ ਆ ਗਿਆ ਫਿਰ ਇਹਨੇ ਘਰਦਿਆਂ ਨੇ ਕਹਿਣਾ ਇਹ
ਕੀ ਮਿਸ ਕਰ ਹੋਰ
ਨਹੀਂ, ਇਹਦੇ ਤਾਂ ਉੱਤੋਂ ਦੀ ਲੈ ਗਿਆ ਬਾਈ, ਇਹਦੇ
ਸਾਡਾ ਮੁੰਡਾ ਕਿੱਥੇ ਆ।
ਨਹੀਂ ਮੇਰੇ ਉੱਤੋਂ ਦੀ ਆਏ,
ਹੈਂ
ਉੱਤੋਂ ਦੀ ਕੱਢ ਕੇ ਲੈ ਗਿਆ।
ਉੱਤੋਂ ਦੀ ਆਏ ਸਾਊਥ ਵਾਲੇ ਨਹੀਂ ਕਰਦੇ ਘੋੜਾ ਇਹਨੂੰ ਇੱਕ ਉਹ ਵੇਖੀ ਸਾਡੀ ਟੂਟੀ ਟੂਟੀ ਮਾਰਦਾ ਪੈਪ ਜੀ ਐ ਕਰਕੇ ਛੱਡ ਦਿੰਦਾ, ਖੂਨ ਨਿਕਲਣ ਲੱਗ ਪੈਂਦਾ।
ਹੂੰ। ਓਏ ਲਵੇਟੀ ਮਾੜੀ ਆਈ ਐ ਇੱਥੇ, ਉਹ ਲਵੇਟ ਲਾ। ਹਾਂ
ਉਹ ਵੀ ਬਹੁਤ ਸਾਰਾ ਨਾ ਟੂਟੀ ਮਾਰ ਕੇ ਖੂਨ ਛੱਡਣਾ।
ਸੀਨ ਬਹੁਤ ਭੈੜੇ ਕਰਦੇ ਨਾ ਉਹ। ਇੱਕ ਉਹ ਨਹੀਂ ਜਿਹੜਾ ਉਹ ਪਤਾ ਨਹੀਂ ਦਿਲ ਲਈ ਜਾਂਦਾ, ਕੀ ਲਈ ਜਾਂਦਾ ਹੁੰਦਾ,
ਹਾਂ,
ਆਹੋ,
ਕਾਜ ਦੇ ਵਿੱਚ ਵੱਜਦਾ ਦਿਲ ਆਪਣੇ ਆਪ ਜਾ ਕੇ ਹਸਪੀਟਲ ਦੇ ਬਾਰੀ ਦੇ ਵਿੱਚ ਦੀ ਜਾ ਕੇ ਬੰਦੇ ਦੇ ਉੱਤੇ ਉੱਥੇ ਰੱਖ ਜਾਂਦਾ, ਇੱਥੇ ਆਪਰੇਸ਼ਨ ਕਰਦੇ ਹੁੰਦੇ।
ਕਿਆ ਬਾਤ ਹੈ।
ਹਿਊਮਨ ਦਿਲ ਤਾਂ ਐਡਾ ਕੁ ਹੁੰਦਾ, ਉਹ ਐਡਾ ਚੱਕੀ ਫਿਰਦਾ ਹੁੰਦਾ, ਟੋਕਰੇ ਜਿੱਡਾ, ਟੋਕਰੇ ਜਿੱਡਾ, ਬੱਠਲ ਜਿੱਡਾ ਦਿਲ ਦੇਣਾ ਚਾਹੀਦਾ, ਉਹ ਵਾਲਾ ਦਿਲ ਸੀ ਉਹ 'ਚ।
ਪਹਿਲਾਂ ਟੌਫੀ ਚੱਬ ਲਾ ਤੂੰ।
ਓ ਯਾਰ, ਇਹ ਇਹਦਾ ਸਵਾਦ ਆ ਨਾ, ਨਹੀਂ ਯਾਰ, ਇੱਥੇ ਹੀ ਰਹਿ ਜਾਣਾ।
ਇਸ ਵਾਰ ਤੈਨੂੰ ਕਮੈਂਟਾਂ ਹੀ ਪਤਾ ਲੱਗੂ ਬੋਲੀ ਕੀ ਜਾਂਦਾ ਏ। ਸਦਮਾ ਤੁਹਾਨੂੰ ਵੱਡਾ ਹੀ ਲੱਗ ਗਿਆ, ਘੋੜੀ ਨੇ ਦੇਣੀ।
ਨਹੀਂ ਨਹੀਂ, ਇਹ ਬਾਈ ਦੇ ਉਹਲੇ ਹੋ ਗਈ ਨਾ ਪਹਿਲਾਂ ਐਂ ਖੜਾ ਆ ਹਾਂ ਹਾਂ
ਬਾਈ ਏਡਾ ਗਾ ਕੁੜੀ ਐਡੀ ਘੋੜੀ ਨੀ।
ਉਹ ਨਹੀਂ, ਤੂੰ ਫਿਜ਼ਿਕਸ ਨਹੀਂ ਸਮਝਿਆ, ਤੂੰ ਫਿਜ਼ਿਕਸ ਨਹੀਂ ਸਮਝ।
ਹਾਂ, ਜਿਵੇਂ ਜਿਵੇਂ ਆਪਾਂ ਨੇੜੇ ਜਾਂਦੇ ਆ ਨਾ, ਚੀਜ਼ ਵੱਡੀ ਹੋ ਜਾਂਦੀ, ਜਿਵੇਂ ਜਿਵੇਂ ਦੂਰ ਜਾਵਾਂਗੇ ਵੱਡੀ ਚੀਜ਼ ਛੋਟੀ ਦਿਸੂਗੀ ਆਪਾਂ ਨੂੰ।
ਜੇ ਤੂੰ ਕਲੋਜ਼ ਰੇਂਜ ਚ ਨਾ ਮਗਰ ਵਾਈਡ ਕਿਤੇ ਦੂਰ ਕੋਈ। ਹਾਂ, ਫਿਜ਼ਿਕਸ ਕੀਤੀ ਹੈ ਬਾਈ ਨੇ।
ਹੂੰ
ਪਲੱਸ ਵਨ ਚ ਕੀ ਸੀਗਾ?
Non medical, Plus two ਚ ਨਾਨ ਮੈਡੀਕਲ ਸੀ।
non medical. ਹਾਂ,
ਤੇ ਟੈਂਥ ਚ ਨਾ ਯਾਰ ਲਾਡੀ ਵੀਰੇ ਐ ਨਾ ਕਰ ਯਾਰ, ਤੈਨੂੰ ਉਹ ਚੀਜ਼ ਖਵਾਉਂ ਜਿਹੜੀ ਤੂੰ ਕਦੇ ਖਾਧੀ ਨਹੀਂ ਹੋਣੀ।
ਅਗਰ ਬੁੜੇ ਕੋਲ ਇੱਕ ਗੋਰਾ ਪੰਜਾਬੀ ਸਿੱਖਣ ਆ ਗਿਆ।
ਹਾਂ ਹਾਂ
ਹੂੰ
ਹਾਂ, ਸੁਣਾ।
ਉਹ ਕਹਿੰਦਾ ਵੀ ਉਹ ਕਹਿੰਦਾ ਮੁੰਡਾ ਜਿਹਾ ਕਹਿੰਦਾ ਆਪਣੇ ਲਈ ਵੱਟ ਜੇ ਰੱਖਦਾ, ਕਹਿੰਦਾ ਉਹਦੇ ਵੱਟ ਜੇ ਕੱਢਣੇ ਆ। ਉਹ ਕਹਿੰਦਾ ਉਹ ਕਿਹੜੇ ਵੱਟ ਹੁੰਦੇ ਆ? ਕਹਿੰਦਾ ਮਤਲਬ ਗੁੱਸਾ ਖੋਰ ਜਿਹਾ ਹੁੰਦਾ ਗਾ।
ਹੂੰ
ਕਹਿੰਦਾ ਉਹ ਵੱਟੋ ਵੱਟੀ ਤੁਰਿਆ ਆਉਂਦਾ। ਕਹਿੰਦਾ ਹੁਣ ਇਹ ਕਿਹੜੀ ਵੱਟ ਹੁੰਦੀ? ਕਹਿੰਦਾ ਉਹ ਵਾਹਣ ਦੇ ਵਿੱਚ ਜਿਹੜੀ ਵੱਟ ਹੁੰਦੀ ਆ ਉਹ ਵਾਲੀ ਆ, ਹੁਣ ਉਹਦੇ ਤੇ ਤੁਰਿਆ ਆਉਂਦਾ।
ਹੂੰ ਹੂੰ
ਕਹਿੰਦਾ ਮੁੱਛਾਂ ਜਿਹਿਆਂ ਨੂੰ ਵੀ ਵੱਟ ਜਿਹਾ ਦਿੰਦਾ ਨਾ, ਕਹਿੰਦਾ ਮੁੱਛਾਂ ਜਿਹਿਆਂ ਨੂੰ ਵੱਟ ਦੇ ਲਈਏ ਹਨਾ।
ਹੂੰ
ਕਹਿੰਦਾ ਹੁਣ ਇਹ ਵੀ ਵੱਟ ਹੁੰਦੇ ਆ। ਹੁਣ ਆਹ ਆ ਗਿਆ ਹੁਣ ਹਨਾ।
ਹੂੰ ਹੂੰ
ਹੁਣ ਉਹ ਘੋੜੀ ਜਿਹੀ ਲਈ ਜਾਂਦਾ, ਕਹਿੰਦਾ ਘੋੜੀ ਜਿਹੀ ਉਤੇ ਚੜ੍ਹ ਕੇ ਨਾ, ਕਹਿੰਦਾ ਆਪਣੇ ਲਈ ਕਹਿੰਦਾ ਬਾਹਲੇ ਵੱਟ ਜੇ ਰੱਖ।
ਹੂੰ ਅੰਗਰੇਜ਼ੀ ਧੀ ਭੈਣ ਇੱਕ ਕਰਤੀ।
ਅੰਗਰੇਜ਼ੀ ਦਾ ਉਹ ਉਲਝ ਜਾਂਦਾ, ਕਹਿੰਦਾ ਵੱਟ ਇਹਨਾਂ ਦੇ ਤਾਂ ਪੰਜਾਬੀ ਦੇ ਵੱਟ ਦੇ ਮੀਨਿੰਗ ਹੀ ਕਹਿੰਦਾ ਇੰਨੇ ਆ।
ਕੀ?
ਕਹਿੰਦਾ ਸਾਡੇ ਤਾਂ ਵੱਟ ਦਾ ਮੀਨਿੰਗ ਹੀ ਇੱਕ ਹੁੰਦਾ ਹੁੰਦਾ ਕੀ ਤੇ ਕੀ, ਕਹਿੰਦੇ ਕੀ ਮੈਨੇ ਚਾਬੀ ਅੱਗੇ ਖਾਲੀ ਛੱਲਾ ਚਾਬੀ ਨਾਲ
ਹੂੰ ਹਾਂ ਹਾਂ, ਚਾਬੀ ਮੈਨੇ ਛੱਲੇ ਮੈਨੇ
ਛੱਲਾ ਪਰਦੇਸੀ। ਹਾਂਜੀ,
ਐ ਨਾ ਕਰੋ ਜੀ।
ਆ ਸਟਾਰ ਜੀ
ਆ ਬਸ ਤੁਹਾਡਾ ਕੁੜੀਆਂ ਵਾਲਾ ਪੋਜ ਹੀ ਦਿਲ ਨੂੰ ਛੂ ਗਿਆ।
ਬੁੜੇ ਬੰਦੇ ਆ ਯਾਰ, ਜੋ ਮਰਜ਼ੀ ਕਹਿ ਲਾ, ਕੁੜੀ ਕਹਿ ਲਾ, ਮੋੜੀ ਕਹਿ ਲਾ, ਆਪਰੇਟਰ ਕਹਿ ਲਾ ਹੈ।
ਹੂੰ। ਜਿਹੜਾ ਕੰਮ ਮਰਜੀ ਹੈ ਭਾਵੇਂ ਡਾਇਰੈਕਟ। ਆਹ ਕੈਮਰੇ ਨੂੰ ਦੇਖ ਕੇ ਲੱਗਦਾ ਚੱਕ ਕੇ ਨਾ ਭੱਜੀਏ ਹੈ। ਦੂਆ ਵਲੌਗਰ ਤੋਂ ਸਪੋਰਟ ਦਾਦਾ ਦੀ ਥਾਂ ਲੈ ਲੈ ਚੁੱਕੇ ਆ ਹੈ।
ਲਾਈਟ ਕਿੱਥੇ ਰੱਖਦੀ ਆ ਫਲੈਸ਼? ਜਾਂ ਭੱਜ ਕੇ ਚੱਕ ਲੈ ਚਕਾਲ ਵੀ ਚਕਾਲ ਵੀ ਲਾਈਟ ਮੁੜ ਕੇ ਲਾਈਟ ਭਾਲੂ।
ਓਏ
ਨਹੀਂ ਨਹੀਂ ਹਾਏ।
ਕਿਵੇਂ, ਕੀ ਕਹਿੰਦੇ ਸੀ?
ਕੁਛ ਨਹੀਂ, ਬਹੁਤ ਵਧੀਆ। ਹੁਣ ਧੁੱਪ ਨਿਕਲ ਆਈ ਆ, ਧੁੰਦ ਚੱਕੀ ਗਈ ਆ ਤੇ ਵਧੀਆ ਮੌਸਮ ਬਣ ਗਿਆ ਗਾ ਤੇ ਠੰਡ ਵੀ ਥੋੜ੍ਹੀ
ਹੂੰ ਹੂੰ
ਸ਼ੂਟ ਬਹੁਤ ਸੋਹਣਾ ਹੋ ਰਿਹਾ
ਥੋੜ੍ਹੀ ਤੇ ਧੁੱਪ ਵੀ ਥੋੜ੍ਹੀ ਥੋੜ੍ਹੀ
ਹੂੰ
ਤੇ
ਤੇ ਵਧੀਆ ਪ੍ਰੀ ਵੈਡਿੰਗਾਂ ਬਹੁਤ ਚੱਲੀ ਜਾਂਦੀਆਂ ਇੱਥੇ ਹੀ ਤੇ ਬਹੁਤ ਜ਼ਿਆਦਾ ਕੱਪੜਾ ਹੀ ਬਹੁਤ ਜ਼ਿਆਦਾ ਵਿਆਹ ਹੋ ਰਿਹਾ।
ਹੂੰ ਹੂੰ ਹੂੰ
ਹੂੰ ਚਲੋ ਬਹੁਤ ਵਧੀਆ ਲੱਗ ਰਿਹਾ।
ਹੂੰ ਸਾਡਾ ਨਹੀਂ ਹੋ ਰਿਹਾ ਵਾ, ਕੱਲਾ
ਕਿਆ ਸੀ ਰਹਿ ਗਏ।
ਬਾਕੀ
ਸਾਡਾ ਹੋ ਨਹੀਂ ਰਿਹਾ। ਇਹ ਲੋਕਾਂ ਦੇ ਵੇਖੀ ਵੇਖ
ਹੂੰ
ਆਸਟ੍ਰੇਲੀਆ ਦਾ ਹਾਂ ਭਰਾ
ਵੇਖ ਕੇ ਸੜੀ ਜਾਂਦੇ ਆ।
ਸੀਨ ਹੋ ਗਿਆ, ਸੀਨ ਬਣ ਗਿਆ।
ਹੂੰ, ਕੋਈ ਨਹੀਂ ਕੋਈ ਨਹੀਂ, ਕੱਟ ਇਹ ਟੇਕ ਕੱਟ ਕੇ ਕੀਤਾ ਹੀ ਹੋਊਗਾ। ਹੂੰ, ਇਹ ਐਂ ਲੱਗੂਗਾ ਬਸ, ਠੀਕ ਆ, ਫਿਰ ਐਂ ਲਾਵਾਂਗੇ।
ਨਹੀਂ ਨਹੀਂ, ਕੱਟ ਕੇ ਨਹੀਂ, ਐਂ ਲੱਗਣਾ ਇਹ।
ਤੇ ਕਬੂਤਰਾਂ ਬਾਰੇ ਕੀ ਕਹਿੰਦੇ ਸੀ?
ਕਬੂਤਰ ਦਾ ਲਾ
ਕੁਛ ਨਹੀਂ, ਕਬੂਤਰ ਆਪਣੇ ਬਹੁਤ ਵਧੀਆ ਇੱਥੇ ਬਾਈ ਦੇ, ਉਹ ਇੱਕ ਹੱਥ 'ਚ ਫੜਿਆ, ਜ਼ੂਮ ਕਰਕੇ ਦਿਖਾਓ।
ਕਿੱਥੇ ਆ?
ਉਹ ਬਾਈ ਦੇ ਹੱਥ 'ਚ ਆ ਆ ਇੱਥੇ।
ਆਵੇ ਆਵੇ,
ਬਹੁਤ ਵਧੀਆ ਨਸਲ ਹੈ ਦੋ।
ਬਹੁਤ ਵਧੀਆ। ਕਿੱਧਰੋਂ?
ਜਿਹੜੇ ਉੱਲੂ ਵਰਗੇ ਲਾ, ਉੱਲੂ ਵਰਗੇ ਲਾਏ।
ਕਬੂਤਰਾਂ ਦਾ ਦਾਦਾ ਹੀ ਲੱਗਦਾ।
ਔਰ ਬਾਈ ਦੇ ਫੜਿਆ ਹੋਇਆ।
ਹੂੰ, ਇਹਨੂੰ ਫੜਨਾ ਹੀ ਨਹੀਂ ਆਇਆ ਚੱਜ ਨਾਲ। ਜੇ ਕੱਢ ਯਾਰ ਜਿਹੜਾ ਲਾਈਟ ਜੀ ਜੋ ਵੀ ਮਰਜੀ। ਇਹ ਦੁਕਾਨ ਕੀ ਬੋਲਿਆ ਇਹ?
ਆਪਾਂ ਕੈਂਠਾ ਲਿਆ ਨਹੀਂ, ਉਹ ਨਹੀਂ ਕੈਂਠਾ ਪਿਆ, ਉਹ ਨਹੀਂ ਕੈਂਠਾ ਪਿਆ ਲੱਗਦਾ।
ਕੈਂਠਾ ਤਾਂ ਨਹੀਂ ਫੜਿਆ ਕਿਸੇ ਨੇ।
ਜਵਾਕ ਹੀ ਇਹ ਤਾਂ।
ਮੈਂ ਤਾਂ ਕੋਈ ਨਹੀਂ ਡਰਾਇਆ ਸੀ ਸੁਬਾਹ ਯਾਰ।
ਤੇ ਹੋਰ ਭਰਾਵਾ ਤਾਂ ਟਰਾਈ ਜਾਂਦਾ ਸੀ, ਤਾਂ ਤੈਨੂੰ ਬਾਈ ਬਾਈ ਕਰੀ ਜਾਂਦੇ ਸੀ।
ਕੱਟ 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 ਗਾਈ ਇੱਥੇ ਕੱਟ।
ਕੱਟ ਇਹ ਨਹੀਂ ਕੱਟ ਹੋਣਾ। ਲਹੂ ਪੀਤੇ ਤੋਂ ਬਿਨਾਂ ਨਹੀਂ ਜਾਂਦੇ।
ਸਾਡੇ 'ਚ ਲਹੂ ਹੀ ਹੈ ਨਹੀਂ ਗਾ ਜੀ।
ਅੱਛਾ ਜੀ, ਪਾਣੀ ਵੀ ਭਰਿਆ?
ਹਾਂਜੀ, ਹੈ ਹੀ ਨਹੀਂ, ਕੁਛ ਵੀ ਨਹੀਂ ਹੈ, ਬਸ ਉਦਾਂ ਹੀ ਤੁਰੇ ਫਿਰਦੇ ਆ, ਤੁਰਦੀਆਂ ਫਿਰਦੀਆਂ ਲਸਾਂ
ਕੁਛ ਵੀ ਹੈ ਨਹੀਂ। ਠੀਕ ਠੀਕ। ਹਾਂ, ਨਸਲਾਂ ਨਸਲ ਹੀ ਆ।
ਨਸਲ
ਕਿਹੜੀ ਪੈਟ ਬਾਲ ਦੀ ਜਾਂ ਕਿਹੜੀ ਜਾਂ ਕਿਹੜੀ ਜਾਂ ਕਿਹੜੀ ਜਾਂ ਪਿਸਤਾ?
ਪੈਰਾਂ ਦੇ ਵਿੱਚ। ਇਹ ਹੈਗੀ ਅਮਰੀਕਨ ਵੀਰੇ। ਨਹੀਂ ਨਹੀਂ, ਅਮਰੀਕਨ।
ਅਮਰੀਕਨ।
ਹਾਂ, ਉੱਥੇ ਆਈਸਲੈਂਡ।
ਠੀਕ ਬਈ, ਤੂੰ ਤਾਂ ਇਹ ਚਾਈ ਕਰਕੇ ਤੂੰ ਮੱਛਰ ਹੀ ਡਾਉਣ ਲੱਗ ਗਿਆ ਯਾਰ।
ਇਹ ਕਰ ਹੀ ਦਿੱਤੀ ਬੰਦ।
ਹੈ, ਮੈਂ ਤਾਂ ਕਿਹਾ ਕਿਤੇ ਮੱਛਰ ਹੀ ਡਾਉਣ ਲੱਗ ਗਿਆ। ਲੈ ਓਏ, ਗੱਡੀ 'ਚ ਧੂੰਆਂ ਨਿਕਲਦਾ।
ਗੱਡੀ ਦਾ ਗੱਡੀ ਦਾ ਵਿਊ ਲਿਆ ਆਏ ਆਏ ਜ਼ੂਮ ਕਰ ਸਿਨੇਮੈਟਿਕ ਮੋਡ ਤੇ।
ਆ ਗਈ ਹੋ ਜਾ
ਉਹ ਬਰਾ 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 ਲਿਆ ਫੋਟੋ ਕਰ ਵੀਰੇ ਆ ਇੱਧਰ।
ਆ ਉੱਤਰ ਹੀ ਗਿਆ ਡਰਦਾ।
ਅੱਜ ਫੇਸ ਨਹੀਂ
ਨਹੀਂ ਨਹੀਂ, ਪੈਰੀ ਹੱਥ ਨਹੀਂ ਲਾਉਣੇ ਸੀ ਯਾਰ, ਇਹ ਕੰਮ ਗਲਤ ਕਰ ਗਿਆ।
ਯਾਨੀ ਕਿ ਬਾਕੀ ਕੰਮ।
ਲਾਡੀ ਭਾਜੀ, ਲਾਡੀ, ਮੈਂ ਕਿਹਾ ਇੰਨੀ ਸੋਹਣੀ ਲੋਕੇਸ਼ਨ ਛੱਡ ਕੇ ਤੁਸੀਂ ਇੱਧਰ ਘਾਹ ਚ ਲੈ ਆਏ ਯਾਰ।
ਆਈ ਲੈ ਜਾਣੀ ਦੜੀ ਇੱਕ ਪਾਸੋਂ। ਇਹ ਘਾਹ ਜਿਹੜਾ ਨਾ, ਇਹ ਸਾਰਾ ਆਰਟੀਫੀਸ਼ੀਅਲ ਆ,
ਤੂੰ ਸਨਸੈਟ ਦੇਖ, ਤੂੰ ਮਾੜਾ ਉਧਰ, ਤੂੰ ਸਨਸੈਟ ਦੇਖ, ਤੂੰ
ਹੈਂ,
ਕੱਲਾ ਕੱਲਾ ਇੰਜੀਨੀਅਰ ਦੇ ਹਿਸਾਬ ਨਾਲ ਲੱਗਿਆ ਹੋਇਆ ਹੈ।
ਮਾੜਾ ਜਿਹਾ। ਇਹ ਤੂੰ ਸਨਸੈਟ ਦੇਖ ਤੂੰ ਉਧਰ।
ਠੀਕ ਹੈ, ਇਹ ਸਪੈਸ਼ਲ ਲਗਵਾਇਆ ਗਿਆ ਹੈਗਾ।
ਹਾਂ, ਸਪੈਸ਼ਲ ਸਪੈਸ਼ਲ
ਤੂੰ ਘਾਹ ਨਾ ਦੇਖ
ਸਪੈਸ਼ਲ ਬੰਦਾ ਨਾਸਾ ਤੋਂ ਆਇਆ ਸੀ, ਹੈ ਨਾ?
ਸਪੈਸ਼ਲ ਗਾਰੰਟੀ। ਨਹੀਂ, ਉਹ ਨਾਸਾ ਤੋਂ ਤਾਂ ਆ
ਹਾਂ
ਨੱਕ ਜਿਹਾ ਕਾਹਦੇ ਤੇ?
ਗਿਆ ਸੀਗਾ, ਬਾਅਦ ਚ ਉੱਥੇ ਗਏ ਮੰਗਲ ਗ੍ਰਹਿ ਤੇ।
ਹਾਂ, ਠੀਕ ਆ। ਨਹੀਂ ਠੀਕ,
ਹਾਂ, ਉੱਥੇ ਬੈਠੇ ਨੇ ਡਿਜ਼ਾਈਨ
ਤੂੰ ਘਾਹ ਨਾ ਨਾ ਵੇਖ।
ਹਾਂ ਅੱਛਾ ਠੀਕ ਠੀਕ ਆ।
ਕੀਤਾ ਨਾ। ਆ ਨਹੀਂ ਹੈਗਾ ਇੱਥੇ
ਇੱਥੇ ਜੀ ਕਰਕੇ ਨਾ ਪੱਗ ਕੁੱਤੇ ਵਰਗਾ ਨੱਕ ਜਿਹਾ ਲੱਗਦਾ ਸੱਚੀ। ਮਜ਼ਾਕ ਨਹੀਂ, ਤੈਨੂੰ ਬਾਅਦ ਚ ਵੀਡੀਓ ਦਿਖਾਊ।
ਭਾਈ ਧੱਕਾ।
ਇਹ ਧੱਕਾ ਹੋ ਗਿਆ। ਓ ਬਾਈ, ਮੈਂ ਤੇ ਬਾਈ ਚੱਲੇ ਆ ਜੀਪ ਦੀ ਰਾਈਡ ਕਰਨ। ਬਾਈ ਨੇ ਮੂੰਹ ਹੀ ਲਪੇਟ ਲਿਆ ਹੈ। ਬਾਈ ਡਰ ਗਿਆ ਗਾ ਤੂੰ ਹੈ। ਚਲੋ ਕੋਈ ਨਹੀਂ, ਆ ਜਾ ਆ ਜਾ, ਬੈਠੋ ਜੀ। ਖੜ ਜਾ, ਚੜ ਲੈਣ ਦੀ। ਜਗੀਰਿਆ, ਅੱਜ ਤੱਕ ਕਬਜ਼ਾ ਲੈ ਕੇ ਮੁੜਨਾ ਹੈ ਨਹੀਂ। ਹਥਿਆਰ ਸੰਦ ਬੱਤਾ ਸਾਰਾ ਕੁਝ ਲੱਦ ਲੋ। ਚਲੋ। ਉਹ ਨਾ ਨਾ, ਆਹ ਤਾਂ ਯਾਰ ਤੂੰ ਬੰਦਾ ਮਾਰਨ ਵਾਲਾ ਕੰਮ ਕਰੀ ਜਾਂਦਾ ਹੈ ਬਈ।
ਖੜ ਜੀ, ਖੜ ਜੀ,
ਕੀ ਬਈ, ਕਿਵੇਂ?
ਚੱਲ
ਆਜੋ,
ਕਬਜ਼ਾ ਲੈਣਾ,
ਆਏ ਨਾ ਕਰੋ। ਖਾਈ ਦੇ ਖਾਈ ਦੇ, ਭੋਰਾ ਨੱਪ ਦੇ। ਦੇਖੀ ਬਈ,
ਕਬਜ਼ਾ ਲੈਣਾ ਚੱਲੇ ਓਏ।
ਰੇਲ ਆ ਗਈ, ਰੇਲ।
ਕਬਜ਼ਾ।
ਓਏ ਮੈਂ ਹੋਰ ਨਾ ਇਧਰੋਂ ਬਾਰੀ ਤੋਂ ਬਾਹਰ, ਮੈਂ ਹੋਰ ਨਾ ਬਾਰੀ ਤੋਂ ਬਾਹਰ ਪਿਆ ਹੋਵਾ। ਮੈਂ ਮੈਂ ਉਧਰ ਸਾਈਡ ਤੇ ਰੁੜਿਆ ਮੈਂ ਤਾਂ। ਤੇਰੇ ਏਡਾ ਟੋਆ ਵਿੱਚ ਨਾ ਡਿੱਗ ਵੀ, ਲੱਭਣਾ ਨਹੀਂ ਮੁੜ ਕੇ।
ਥੋੜਾ ਇਧਰ ਆਏ ਘੁਮਾ ਲਓ, ਆਹ ਬੈਕ ਰੋਡ ਨੇ।
ਵੀਰੇ ਮੈਂ ਤੈਨੂੰ ਯਾਰ ਕਿੰਨੇ ਵਾਰਾਂ ਕਿਹਾ ਟੋਏ ਦੇ ਨਾਂ ਕੋਲੇ ਜਾ, ਤੇਰੇ ਜਿੱਡਾ ਟੋਆ ਵਿੱਚ ਡਿੱਗਿਆ ਲੱਭਣਾ ਨਹੀਂ।
ਮੈਂ ਕਿਹਾ ਦੇਖੀ ਪਹਿਲੀ ਵਾਰ ਦੇਖਿਆ ਇਹ ਟੋਆ, ਦੇਖੀ ਨਹੀਂ ਨਾ
ਕਿੱਥੇ ਭਰਾਵਾ ਨਵਾਂ ਇਹ ਲਾ
ਜਿਹੜਾ ਤੇਰੇ ਜਿੱਡਾ, ਤੇਰੇ ਜਿੱਡਾ ਨਾ ਜਿਹੜਾ
ਕਦੇ ਇਹ ਜਿਹਾ।
ਅੱਛਾ, ਇਹ ਨਵਾਂ ਨਿਕਲ ਆਉਂਦਾ ਫੇਰ ਵਿਖਾਈ
ਹੂੰ
ਕਹਿੰਦਾ ਏਡਾ ਪਹਿਲੀ ਵਾਰ ਦੇਖਿਆ ਯਾਰ, ਆਏ ਨਾ ਕਹਿ।
ਖਰਾਬ ਕਰਨਾ ਜੋ ਬਾਤਾਂ
ਟੋਆ।
ਸਪੇਸ ਘੱਟ। ਜਿੰਨੇ ਟਾਈਮ। ਹੈਲੋ, ਮੈਂ ਕਿਹਾ ਖਾ ਲੈ ਯਾਰ, ਜੀ ਤੇਰਾ ਵੀ ਕਰਦਾ। ਹੂੰ ਦੇ ਲੈ ਯਾਰ ਸੰਗ ਨਾ।
ਰਵਾਤਾ ਨਾ, ਰਵਾਤਾ ਨਾ।
ਹੂੰ ਰੋ ਪਿਆ ਯਾਰ, ਵਾਕਈ ਉਹ ਵੀਡੀਓ ਵਾਲੀ ਗੱਲ ਸੱਚੀ ਹੋ ਗਈ ਯਾਰ, ਰੋ ਪੈਂਦਾ ਹੈ ਨਾ।
ਹੋਰ
ਨਾ ਯਾਰ ਰੋਣਾ ਨਹੀਂ, ਕੋਈ ਨਹੀਂ।
ਪਿਆ ਬਈ
ਆਹਾ ਖੋਲਿਆ।
ਤੇ ਮੈਂ ਮੈਂ ਕੋਣਾ ਹੁੰਦਾ।
ਹੂੰ ਤੈਨੂੰ ਕਿਹਾ ਹੀ ਤੇਰਾ ਜੀ ਕਰਦਾ ਖਾ ਲਾ, ਧੱਕਾ ਨਹੀਂ ਕਰਨਾ। ਹੂੰ
ਹੱਥ ਫੜ ਥੋੜਾ ਪਿੱਛੇ ਹੋ, ਉਹਨਾਂ ਦੇ ਉੱਤੇ ਨਹੀਂ ਸੁੱਟਣੇ ਹੈਗੇ ਤੁਸੀਂ, ਆਪ ਤਾਂ ਨੂੰ ਸੁੱਟਣੇ ਆ। ਹਾਂ,
ਕਦੀ ਕਦੀ
ਚਲੋ ਕਰੋ ਬੁੱਕ ਬੰਦ ਨਹੀਂ ਚੱਲੀ, ਬੰਦ ਵਾਲੇ ਠੰਡੀ ਹੋ ਜੂ, ਪਰ ਚੱਲਣੀ ਨਹੀਂ।
ਚੱਲ ਹੈ
ਬਸ ਯਾਰ, ਕਾਹਦੇ ਪੈ ਗਿਆ ਮੈਂ?
ਬਸ ਕਰ, ਬਸ ਕਰ। ਰੀਲ ਤਾਂ ਬਣਾ ਦੇ ਹੁਣ smoky. Pack up, pack up, pack up. ਚਲੋ ਜੀ, ਸ਼ੂਟਿੰਗ ਡਨ, ਮਿਲਾਂਗੇ ਹੁਣ ਅਗਲੇ ਵਲੌਗ 'ਚ ਵਿਆਹ ਵਾਲੇ ਦਿਨ।
Okay okay.
Okay. ਲੋ ਬਈ, ਕਹਿੰਦੇ ਫੋਨ ਦੀ ਓਕੇ ਨਾਲ ਕਰਦੇ ਆਪਾਂ ਵਲੌਗ ਦੀ ਐਂਡਿੰਗ। ਆਜੋ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। Okay bye, Tata.
ਚੱਲ ਸਮਾਨ ਸਾਂਭ ਕੇ ਆ ਸਾਰਾ, ਚੱਲ।